ਸਭ ਤੋਂ ਪਹਿਲਾਂ ਜੈ ਮਾਤਾ ਦੀ। ਦੇਖੋ ਜੀ, ਆਪ ਸਭ ਨੂੰ ਪਤਾ ਹੀ ਆ ਕਿ ਇੱਕ ਤਾਂ ਜੋ ਪੰਜਾਬ ਦੇ ਵਿੱਚ ਐਰਕੀ ਜਿਹੜੇ ਹੜ੍ਹ ਆਏ ਨੇ, ਪੂਰੇ ਪੰਜਾਬ ਦੇ ਵਿੱਚ ਹੀ ਜਿਹੜੇ ਹਾਲਾਤ ਆ ਬਹੁਤ ਹੀ ਇੱਕ ਜਾਣੀ ਕਿ ਮੰਦਭਾਗੀ ਇਹ ਆਪਾਂ ਕਹਿ ਸਕਦੇ ਆ ਕਿ ਸਮਾਂ ਵਾ। ਸੋ ਉਹਦੇ ਨਾਲ ਨਾਲ ਅੱਜ ਅਸੀਂ ਜਿਹੜੀ ਜਗ੍ਹਾ ਤੇ ਮੌਜੂਦ ਹੈ ਜੀ, ਕਨਾਲ ਕਨੌਲੀ ਮੱਖੂ, ਇਹ ਜਿਹੜਾ ਪਿੰਡ ਵਾ, ਇਹਦਾ ਕਿਸੇ ਬੰਨੇ ਵੀ ਕਿਸੇ ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ। ਇੱਕ ਹੜ੍ਹਾਂ ਦੇ ਨਾਲ ਨਾਲ ਐਰਕੀ ਬਰਸਾਤਾਂ ਵੀ ਬਹੁਤ ਜ਼ਿਆਦੀਆਂ ਹੋਈਆਂ। ਸੋ ਜਿਹੜਾ ਬਰਸਾਤਾਂ ਦਾ ਪਾਣੀ ਉਹ ਇਕੱਠਾ ਹੋ ਕੇ ਪਿੰਡ ਦੀਆਂ ਗਲੀਆਂ ਦੇ ਵਿੱਚ ਹੀ ਖੜਾ ਰਹਿੰਦਾ ਵਾ। ਇੱਕ ਬੰਨੇ ਨਾਲ ਬੰਨ੍ਹ ਆ, ਦਰਿਆ ਵਾ, ਦੂਸਰੇ ਪਾਸੇ ਨਾਲ ਕਿਸੇ ਬੰਨੇ ਕੋਈ ਪਾਣੀ ਦਾ ਨਿਕਾਸ ਨਾ ਹੋਣ ਕਰਕੇ ਉਹ ਪਿੰਡ ਦੇ ਵਿੱਚ ਕਾਫੀ ਜਾਣੀ ਕਿ ਜਿਹੜੀ ਜਨਤਾ ਵਾ, ਕਾਫੀ ਬੱਚੇ, ਲੇਡੀਜ਼, ਬਜ਼ੁਰਗ, ਉਹ ਪਾਣੀ ਦੀ ਸਮੈਲ ਨਾਲ ਕਾਫੀ ਬਿਮਾਰ ਸੀ। ਸੋ ਸਾਨੂੰ ਸਾਡੇ ਬੱਚੇ ਹਰਪ੍ਰੀਤ ਹਰਪ੍ਰੀਤ ਸਰਪੰਚ ਤੇ ਉਹਨਾਂ ਦੇ ਬ੍ਰਦਰ ਲਵਪ੍ਰੀਤ ਸਿੰਘ ਨੇ ਅਪੀਲ ਕੀਤੀ ਕਿ ਮਾਤਾ ਜੀ, ਆਪਣਾ ਸਾਡੇ ਵੀ ਨਗਰ ਵਿੱਚ ਇੱਥੇ ਕੈਂਪ ਲਗਾਇਆ ਜਾਵੇ। ਸੋ ਸਾਡਾ ਬੱਚਾ ਡਾਕਟਰ ਮਨਪ੍ਰੀਤ ਥਿੰਦ ਹਸਪੀਟਲ ਤੇ ਸਾਡੀ ਬੇਟੀ ਹਰਮਨ ਪ੍ਰੀਤ ਥਿੰਦ, ਸੋ ਇਹਨਾਂ ਨੇ ਸਾਨੂੰ ਪਹਿਲਾਂ ਵੀ ਕਿਹਾ ਕਿ ਮਾਤਾ ਜੀ, ਕਿਤੇ ਵੀ ਕੋਈ ਕੈਂਪ ਲਗਾਉਣਾ ਹੋਵੇ ਤਾਂ ਸਾਡੇ ਵੱਲੋਂ ਮਤਲਬ ਅਸੀਂ ਚੌਵੀ ਘੰਟੇ ਸੰਗਤਾਂ ਦੀ ਸੇਵਾ ਲਈ ਤਿਆਰ ਆ। ਸੋ ਅੱਜ ਇਹਨਾਂ ਦੇ ਸੰਯੋਗ ਨਾਲ ਤੇ ਬੱਚਿਆਂ ਦੇ ਤੇ ਸਾਧ ਸੰਗਤ ਦੇ ਸਹਿਯੋਗ ਨਾਲ ਇੱਥੇ ਕਨਾਲ ਕਨੌਲੀ ਦੇ ਵਿੱਚ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਸਾਰੇ ਪੇਸ਼ੈਂਟਾਂ ਦੀ ਜਿਸ ਤਰ੍ਹਾਂ ਕਿ ਸ਼ੂਗਰ ਦੇ ਟੈਸਟ, ਬੀਪੀ ਦੇ, ਬੁਖਾਰ, ਜ਼ੁਕਾਮ, ਖਾਂਸੀ, ਹਰ ਇੱਕ ਤਰ੍ਹਾਂ ਦੀ ਜਾਣੀ ਕਿ ਚੈੱਕਅਪ ਕਰਕੇ ਤੇ ਸਾਰਿਆਂ ਨੂੰ ਦਵਾਈ ਮੁਹੱਈਆ ਕਰਾਈ ਜਾ ਰਹੀ ਆ। ਸੋ ਅਸੀਂ ਆਪਣੇ ਬੇਟੇ ਮਨਪ੍ਰੀਤ ਹਿੰਦ ਹਸਪੀਟਲ ਤੇ ਬੇਟੀ ਹਰਮਨ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜੇ ਦਿਨ ਰਾਤ ਸਾਡੇ ਨਾਲ ਇਹ ਸੇਵਾਵਾਂ ਨਿਭਾ ਰਹੇ ਨੇ। ਉਹ ਬੱਚਿਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਨਗਰ ਦੇ ਲਈ।
ਤੇ ਜਿਵੇਂ ਜਿਹੜੇ ਹੋਰ ਕਿਹੜੀਆਂ ਸੇਵਾਵਾਂ ਆਪਣੀ ਸੰਸਥਾ ਵੱਲੋਂ ਨਿਭਾਈਆਂ ਜਾ ਰਹੀਆਂ?
ਆਪਣੇ ਵੱਲੋਂ ਦੇਖੋ ਜੀ, ਜਿਸ ਦਿਨ ਤੋਂ ਵੀ ਇਹ ਜਿਹੜੇ ਹੜ੍ਹ ਆਏ ਨੇ, ਉਸ ਦਿਨ ਤੋਂ ਹੀ ਆਪਣੇ ਵੱਲੋਂ ਜਾਣੀ ਕਿ ਚਾਰ ਪਿੰਡ ਜਿਹੜੇ ਪੱਕੇ ਲਏ ਗਏ ਨੇ, ਦੋ ਟਾਈਮ ਦਾ ਲੰਗਰ ਪ੍ਰਸ਼ਾਦਾ ਔਰ ਉੱਥੇ ਵੀ ਨਾਲ ਮੈਡੀਕਲ ਕੈਂਪ, ਜਿਸ ਤਰ੍ਹਾਂ ਲੇਡੀਜ਼ ਦੀਆਂ ਜ਼ਰੂਰਤਾਂ, ਨਾਲ ਇੱਕ ਦਿਨ ਆਪਾਂ ਕੱਪੜਿਆਂ ਦਾ ਲੰਗਰ ਲਗਾਇਆ ਸੀ, ਜੋ ਲੇਡੀਜ਼ ਨੂੰ ਵੀ ਸਿਲਾ ਕੇ ਦਿੱਤੇ ਕੱਪੜੇ, ਕਿਉਂਕਿ ਇਸ ਵੇਲੇ ਉਹਨਾਂ ਦੇ ਕੋਲ ਸਿਲਾਈ ਕਰਨ ਦਾ ਕੋਈ ਪ੍ਰਬੰਧ ਨਹੀਂ ਸੀ ਵੀ ਘਰਾਂ ਚੋਂ ਤਾਂ ਸਾਰੇ ਬਾਹਰ ਬੈਠੇ ਸੀ, ਤੇ ਬੱਚਿਆਂ ਦੇ ਵੀ ਕੱਪੜੇ ਨਾਲ। ਇਸ ਤਰ੍ਹਾਂ ਹੀ ਅੱਗੇ ਜਿੰਨਾ ਚਿਰ ਵੀ ਇਹ ਜਿਹੜੀਆਂ ਮੁਸ਼ਕਲਾਂ, ਕਿਉਂਕਿ ਇਹ ਤਾਂ ਹੈ ਨਹੀਂ ਵੀ ਪਾਣੀ ਉਤਰ ਗਿਆ ਤੇ ਮੁਸ਼ਕਲ ਅੱਜ ਇਹ ਜਿਹੜੀ ਖਤਮ ਹੋ ਜਾਏਗੀ, ਉਹ ਜਿਹੜਾ ਸਮਾਂ ਇਹ ਮੁਸ਼ਕਲ ਇਹ ਘੱਟ ਤੋਂ ਘੱਟ ਤਿੰਨ ਚਾਰ ਮਹੀਨੇ ਚੱਲਣੀ ਆ, ਕਿਉਂਕਿ ਜਦ ਤੱਕ ਇਹਨਾਂ ਦੀਆਂ ਜਿਹੜੀਆਂ ਪੈਲੀਆਂ ਇਸ ਪੱਧਰ ਨਹੀਂ ਹੋ ਜਾਂਦੀਆਂ।
ਹੂੰ
ਘਰ ਇੰਨੇ ਖਰਾਬ ਹੋ ਗਏ ਨੇ ਕਿ ਮਕਾਨ ਕਈਆਂ ਦੇ ਢਹਿ ਢੇਰੀ ਹੋ ਗਏ ਨੇ, ਕਈਆਂ ਦੇ ਖਰਾਬ ਹੋ ਗਏ ਨੇ। ਸਾਡੇ ਸਾਡੀ ਕੋਸ਼ਿਸ਼ ਆ ਕਿ ਜਦੋਂ ਤੱਕ ਇਹ ਬਿਲਕੁਲ ਜਿਹੜੇ ਜਿੱਥੇ ਵੀ ਜਿਹੜੇ ਪਿੰਡ ਅਸੀਂ ਗੋਦ ਲਏ ਜਾਂ ਜਿਹੜਾ ਵੀ ਕੋਈ ਹੋਰ ਮਤਲਬ ਸਾਨੂੰ ਪਤਾ ਚੱਲਦਾ, ਕਿਉਂਕਿ ਅਸੀਂ ਜ਼ਮੀਨੀ ਪੱਧਰ ਤੇ ਦੇਖ ਕੇ ਸੇਵਾ ਕਰਦੇ ਹਾਂ ਵੀ ਜ਼ਰੂਰਤਮੰਦ ਨੂੰ, ਕਿਉਂਕਿ ਕਹਿੰਦੇ ਕਿ ਜੇ ਆਪਾਂ ਇੱਕ ਰੁਪਈਆ ਜਾਂ ਇੱਕ ਫੁਲਕੇ ਦਾ ਕਿਸੇ ਨੂੰ ਦਾਨ ਦੇਣਾ ਵੀ, ਪਰ ਉੱਥੇ ਦਿਓ ਜਿੱਥੇ ਜ਼ਰੂਰਤ ਆ।
ਹੂੰ ਬਿਲਕੁਲ।
ਸੋ ਅਸੀਂ ਓਨਾ ਚਿਰ ਹੀ ਇਹਨਾਂ ਸੰਗਤਾਂ ਦੇ ਨਾਲ ਆ ਜਦ ਤੱਕ ਇਹ ਬਿਲਕੁਲ ਖੁਸ਼ਹਾਲ ਹੋ ਕੇ ਆਪਣੇ ਘਰਾਂ ਦੇ ਵਿੱਚ ਨਹੀਂ ਵਸਣਗੇ।
ਠੀਕ ਹੈ, ਧੰਨਵਾਦ ਜੀ। ਮੈਮ, ਜਿਹੜੀਆਂ ਤਿੰਨ ਹਸਪੀਟਲ ਵੱਲੋਂ ਜਿਹੜੇ ਮੈਡੀਕਲ ਕੈਂਪ ਲਗਾਏ ਜਾ ਰਹੇ ਆ, ਇਹ ਅੱਜ ਕਿੰਨਵਾਂ ਕੈਂਪ ਹੈਗਾ?
ਹਾਂਜੀ, ਇਹ ਅਸੀਂ ਅੱਜ ਤੀਸਰਾ ਕੈਂਪ ਲਗਾ ਰਹੇ ਹਾਂ ਜੀ। ਮਤਲਬ ਪਹਿਲਾਂ ਵੀ ਦੋਵਾਂ ਪਿੰਡਾਂ 'ਚ ਆਪਾਂ ਕੈਂਪ ਲਗਾਏ ਸੀਗੇ, ਉੱਥੇ ਵੀ ਮਤਲਬ ਦੇਖਿਆ ਸੀ ਕਿ ਪਾਣੀ ਦੀ ਬੜੀ ਮਤਲਬ ਮੰਦੀ ਹਾਲਤ ਨਾਲ, ਪਾਣੀ ਦੇ ਨਾਲ ਲੋਕਾਂ ਦੇ ਘਰ ਵਗੈਰਾ ਖਰਾਬ ਹੋਏ ਸੀਗੇ।
ਹਾਂਜੀ।
ਤੇ ਬਾਬਾ ਜੀ ਨੇ ਕਿਹਾ ਵੀ ਮਤਲਬ ਕਨਾਲ ਕਲੋਨੀ 'ਚ ਆਪਾਂ ਹੁਣ ਕੈਂਪ ਲਾਉਣਾ ਹੈ, ਮਤਲਬ ਕਿ ਇੱਥੇ ਵੀ ਲੋਕੀ ਕਾਫੀ ਮਤਲਬ ਕਿ ਜੂਝ ਰਿਹਾ ਪਾਣੀ ਦੀ ਸਮੱਸਿਆ ਨਾਲ। ਹੁਣ ਅਸੀਂ ਸਾਡਾ ਤੀਸਰਾ ਕੈਂਪ ਹੈ ਇੱਥੇ ਕਨਾਲ ਕਲੋਨੀ 'ਚ। ਹੁਣ ਅਸੀਂ ਸਵੇਰ ਦੇ ਆਏ, ਅਸੀਂ ਦੇਖਿਆ ਕਿ ਇੱਥੇ ਲੋਕਾਂ ਨੂੰ ਮਤਲਬ ਕਾਫੀ ਦਿੱਕਤ ਆ, ਜਿਵੇਂ ਕਿਸੇ ਨੂੰ ਬੁਖਾਰ ਦੀ ਆ, ਖਾਰਿਸ਼ ਦੀ ਆ, ਬੀਪੀ ਵਗੈਰਾ ਲੋਕਾਂ ਦੇ ਕਾਫੀ ਮਤਲਬ ਅਪ ਹੋਏ, ਕਿਸੇ ਦਾ ਡਾਊਨ ਆ, ਬੱਚੇ ਵੀ ਕਾਫੀ ਬਿਮਾਰ ਆ। ਸੋ ਉਹਨਾਂ ਨਾਲ ਪ੍ਰੋਪਰਲੀ ਚੈੱਕਅਪ ਕਰਕੇ ਅਸੀਂ ਸਵੇਰ ਤੋਂ ਮਤਲਬ ਬੱਚਿਆਂ ਨੂੰ ਜਿਵੇਂ ਵੀ ਜਿਨ੍ਹਾਂ ਨੂੰ ਜਿਹੜੀ ਵੀ ਜ਼ਰੂਰਤ ਆ, ਉਸ ਮੁਤਾਬਿਕ ਅਸੀਂ ਦਵਾਈਆਂ ਮੁਹੱਈਆ ਕਰਾ ਰਹੇ ਹਾਂ। ਤੇ ਸਾਡੀ ਅੱਗੇ ਵੀ ਇਹੀ ਰੂਟੀਨ ਰਹੇਗੀ ਕਿ ਜਿੱਥੇ ਵੀ ਜਗ੍ਹਾ ਤੇ, ਜਿਹੜੀ ਵੀ ਜਗ੍ਹਾ ਤੇ ਲੋੜ ਆ, ਲੋਕਾਂ ਨੂੰ ਦਵਾਈਆਂ ਮੁਹੱਈਆ ਕਰਾਈਆਂ ਜਾਣ, ਤਾਂ ਕਿ ਮਤਲਬ ਉਹਨਾਂ ਨੂੰ ਅ- ਦੁੱਖ ਦੀ ਘੜੀ 'ਚ ਉਹਨਾਂ ਨੂੰ ਸਾਡਾ ਵੀ ਕੋਈ ਸਾਥ ਉਹਨਾਂ ਨੂੰ ਮਿਲ ਸਕੇ, ਕਿ ਮਤਲਬ ਕਿਉਂਕਿ ਲੋਕ ਇੰਨੇ ਕੁ ਬੇਕਾਰ ਹੋ ਚੁੱਕੇ ਆ, ਨਾ ਉਹਨਾਂ ਦੇ ਖਾਣ ਪੀਣ ਨੂੰ ਕੋਈ ਮਤਲਬ ਸਹਾਰਾ ਨਹੀਂ ਹੈ।
ਹਾਂਜੀ, ਸਾਡੇ ਨਾਲ ਮੌਜੂਦ ਹਨ ਬਾਬਾ ਸੋਨੂ ਸ਼ਾਹ ਜੀ ਹਰੀਕੇ ਵਾਲੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਜਿਹੜੇ ਅ, ਪਿਛਲੇ ਲੰਮੇ ਸਮੇਂ ਤੋਂ ਅ, ਕਾਫੀ ਦਿਨਾਂ ਤੋਂ ਜਿਹੜੇ ਹੜ੍ਹ ਪੰਜਾਬ ਦੇ ਵਿੱਚ ਆਏ ਹੋਏ ਆ, ਅ, ਆਪਣੀ ਸੰਸਥਾ ਵੱਲੋਂ ਕਿਹੋ ਜਿਹੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ?
ਪਹਿਲਾਂ ਸਾਰੀਆਂ ਹੀ ਸਤਿਕਾਰਯੋਗ ਸੰਗਤਾਂ ਜੋ ਆਪ ਜੀ ਦੇ ਮਾਧਿਅਮ ਦੇ ਨਾਲ ਇਹ ਵੀਡੀਓ ਦੇਖ ਰਹੀਆਂ ਨੇ, ਸਭ ਤੋਂ ਪਹਿਲਾਂ ਧੰਨਵਾਦ ਗੋਗਿਆ ਜੀ ਦਾ ਜੋ ਰਿਕਵਰੀ ਕਰ ਲਈ ਅੱਜ ਇੱਥੇ ਮੌਜੂਦ ਨੇ, ਆਪ ਪਹੁੰਚੇ ਨੇ। ਸਾਰਿਆਂ ਨੂੰ ਮੇਰੀ ਰਾਮ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਧ ਪੀਠ ਮਾਤਾ ਵੈਸ਼ਨੂੰ ਦੇਵੀ ਮੰਦਰ ਪਿੰਡ ਬੱਲ, ਜੋ ਕੜਾਹੇ ਵਾਲੇ ਅੱਡਾ ਜੀਰਾ ਤਹਿਸੀਲ ਦਾ ਇੱਕ ਹਿੱਸਾ ਹੈ, ਉਸ ਮੰਦਰ ਦੇ ਸਰਪ੍ਰਸਤ ਸਾਡੇ ਮਹਾਰਾਜ ਮਾਤਾ ਸਰਬਪ੍ਰੀਤ ਦੇਵੀ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠਾਂ ਜਦੋਂ ਦੇ ਹੜ੍ਹ ਪੀੜਤ ਪਰਿਵਾਰ, ਜਦੋਂ ਹੀ ਮਤਲਬ ਪਾਣੀ ਦੀ ਬਾੜ ਦੇ ਨਾਲ ਨੁਕਸਾਨ ਹੋਇਆ, ਉਹਨਾਂ ਪਰਿਵਾਰਾਂ ਦੇ ਲਈ ਮੰਦਰ ਟਰਸਟ ਵੱਲੋਂ ਉਹਨਾਂ ਲਈ ਲੰਗਰ ਪ੍ਰਸ਼ਾਦਾ ਬਣਾ ਕੇ ਭੇਜਿਆ ਜਾਂਦਾ ਹੈ। ਉਸ ਦਿਨ ਤੋਂ ਹੀ ਮੁਕੰਮਲ ਸੇਵਾ ਮੰਦਰ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ ਔਰ ਉਹਨਾਂ ਲਈ ਜੋ ਵੀ ਸੇਵਾਵਾਂ ਬਣਦੀਆਂ ਨੇ ਹੋਰ, ਜਿਸ ਤਰ੍ਹਾਂ ਪਿੱਛੇ ਥੋੜੇ ਦਿਨ ਪਹਿਲਾਂ ਉਹਨਾਂ ਪਿੰਡ ਵਾਲਿਆਂ ਵੀਡੀਓ ਵਾਇਰਲ ਕੀਤੀ, ਮਤਲਬ ਕਿ ਸਾਡੇ ਤੱਕ ਇੱਕ ਰਿਕੁਐਸਟ ਕੀਤੀ ਕਿ ਸਾਨੂੰ ਪਿੰਡ ਦੇ ਵਿੱਚ ਸਿਲੰਡਰ ਨਹੀਂ ਭਰਾਏ ਜਾਂਦੇ, ਬੜੀ ਦਿੱਕਤ ਆ। ਸਾਡੀ ਕੋਈ ਚਾਹਣ ਵਾਲੀ ਸੰਗਤ ਸੀ ਰਾਜਸਥਾਨ 'ਚ, ਅਸੀਂ ਉਹਨਾਂ ਨਾਲ ਸੰਪਰਕ ਕੀਤਾ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਕਿ ਇਹਨਾਂ ਨੂੰ ਸਿਲੰਡਰ ਭਰਾ ਕੇ ਦਿੱਤੇ ਜਾਣ। ਉਹਨਾਂ ਹਰ ਪਰਿਵਾਰ ਦੇ ਘਰ ਨੂੰ ਇੱਕ ਇੱਕ ਹਜ਼ਾਰ ਰੁਪਇਆ ਮੁਹੱਈਆ ਕਰਾਇਆ ਸਿਲੰਡਰ ਭਰਾਉਣ ਦੇ ਲਈ। ਫਿਰ ਉਹਨਾਂ ਦੇ ਵਸਤਰ ਕੱਪੜੇ ਖਰਾਬ ਹੋ ਚੁੱਕੇ ਸੀ ਭੈਣਾਂ ਦੇ, ਬੱਚਿਆਂ ਦੇ। ਉਹਨਾਂ ਵੱਲੋਂ ਫਿਰ ਇੱਕ ਵੀਡੀਓ ਹੋਰ ਸਾਡੇ ਤੱਕ ਪਹੁੰਚਾਈ ਕਿ ਸਾਨੂੰ ਮੰਦਰ ਕਮੇਟੀ ਵੱਲੋਂ ਕੱਪੜਿਆਂ ਦਾ, ਸਾਨੂੰ ਮਤਲਬ ਇਹਨਾਂ ਦਾ ਬਿਸ ਮਤਲਬ ਬਿਸਤਰੇ ਹੋ ਗਏ ਜਾਂ ਲੋੜ ਅਨੁਸਾਰ ਸਾਨੂੰ ਦਿੱਤੇ ਜਾਣ ਵਸਤਰ। ਫਿਰ ਉਹਨਾਂ ਲਈ ਮਾਤਾ ਜੀ ਦੀ ਕਿਰਪਾ ਨਾਲ ਸਾਡੀ ਬੇਟੀ ਅਜੀਤ ਦਈਆ ਮਾਨਸਾ ਤੋਂ ਸਮਾਜ ਸੇਵੀ, ਅਸੀਂ ਉਹਨੂੰ ਬੇਨਤੀ ਕਰਕੇ ਇਹਨਾਂ ਬੱਚਿਆਂ ਦੇ ਲਈ ਅਸੀਂ ਕੱਪੜਿਆਂ ਦਾ, ਮਾਈਆਂ ਬੀਬੀਆਂ ਲਈ ਵੀ ਕੱਪੜਿਆਂ ਦਾ, ਸੂਟਾਂ ਦਾ, ਮਤਲਬ ਕਿ ਨਵੇਂ ਫਰੈਸ਼ ਦਾ ਲੰਗਰ ਲਗਾਇਆ ਗਿਆ। ਉਹਨਾਂ ਦੇ ਲਈ ਮੁਕੰਮਲ ਸੇਵਾ ਜਾਰੀ ਆ ਮੰਦਰ ਕਮੇਟੀ ਦੇ ਵੱਲੋਂ, ਔਰ ਉਹਨਾਂ ਦੀ ਜੋ ਵੀ ਜ਼ਰੂਰਤ ਹੁੰਦੀ, ਜਿਸ ਤਰ੍ਹਾਂ ਵੀ ਸਾਨੂੰ ਕਹਿੰਦੇ ਨੇ, ਉਸ ਤਰ੍ਹਾਂ ਪੂਰੀ ਕੀਤੀ ਜਾਂਦੀ ਆ। ਉਹਨਾਂ ਦੇ ਪਿੰਡ ਮੈਡੀਕਲ ਕੈਂਪ ਵੀ ਦੋ ਵਾਰੀ ਥਿੰਦ ਹਸਪੀਟਲ ਮਖੂ ਡਾਕਟਰ ਮਨਪ੍ਰੀਤ ਸਿੰਘ ਥਿੰਦ ਦੀ ਸਮੁੱਚੀ ਟੀਮ ਵੱਲੋਂ, ਸਾਡਾ ਲਾਡਾ ਬੇਟਾ ਜਾਂ ਸਾਡੇ ਚਾਹੁਣ ਵਾਲੇ ਬੇਟੀ ਹਰਮਨ, ਇਹਨਾਂ ਸਮੂਹ ਕਮੇਟੀ ਵੱਲੋਂ ਲਗਾਇਆ ਜਾਂਦਾ ਵਾ।
ਤੇ ਬਾਬਾ ਜੀ, ਅੱਜ- ਅੱਜ ਜਿਹੜਾ ਇਹ ਕੈਂਪ ਲੱਗਿਆ, ਇਹ ਕਿਸ ਕਲੋਨੀ ਦੇ ਵਿੱਚ ਹੈ? ਤੇ
ਅੱਜ ਜੀ ਅਸੀਂ ਕਨਾਲ ਕਨੋਲੀ ਮਖੂ ਵਿੱਚ ਖੜੇ ਆ, ਜੋ ਹਰੀਕੇ ਹੈਡ ਡੈਮ ਦੇ ਉੱਪਰ ਆ।
ਹਾਂਜੀ।
ਇਸ ਪਿੰਡ ਦੇ ਵਿੱਚ ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ। ਬਰਸਾਤ ਦਾ ਪਾਣੀ ਆਂਦਾ ਤੇ ਇੱਧਰ ਖੜਾ ਜਾਂਦਾ ਵਾ, ਦੂਸਰੇ ਬੰਨੇ ਦਰਿਆ ਵਾ ਜੋ ਡੈਮ ਦਾ ਪਾਣੀ ਆ।
ਹੂੰ
ਇਹ ਪਿੰਡ ਵੀ ਪੀੜਤ ਸੀ, ਮਤਲਬ ਕਹਿਣ ਤੋਂ ਭਾਵ ਇਸ ਵੇਲੇ ਜਿਸ ਤਰ੍ਹਾਂ ਐਲਰਜੀ ਇਨਫੈਕਸ਼ਨ ਤੋਂ ਬੜਾ ਸੀ। ਔਰ ਇਹਨਾਂ ਦੀ ਪਿੰਡ ਦੀ ਜੋ ਪੰਚਾਇਤ ਸੀ, ਲਵਪ੍ਰੀਤ, ਹਰਪ੍ਰੀਤ ਜਾਂ ਇਹਨਾਂ ਦੇ ਭੈਣ ਜੀ, ਇਹਨਾਂ ਵੱਲੋਂ ਸਾਨੂੰ ਮਤਲਬ ਕਿ ਮੰਦਰ ਕਮੇਟੀ ਨਾਲ ਮਤਲਬ ਕਿ ਸੰਪਰਕ ਕੀਤਾ ਗਿਆ ਕਿ ਇੱਥੇ ਵੀ ਇੱਕ ਕੈਂਪ ਲਵਾ ਕੇ ਦਿੱਤਾ ਜਾਵੇ, ਜਿਨ੍ਹਾਂ ਨੇ ਅੱਜ ਇਹਨਾਂ ਦੇ ਲਈ ਬੱਚਿਆਂ ਦੀ ਮੈਡੀਸਿਨ, ਵੱਡਿਆਂ ਬਜ਼ੁਰਗਾਂ ਦੀ ਸ਼ੂਗਰ ਦੀ, ਬੁਖਾਰ ਦੀ, ਟਾਈਫਾਇਡ, ਇਹ ਨਹੀਂ ਵੀ ਕੋਈ ਵੀ ਜ਼ਰੂਰਤ ਦੀ ਆ, ਸਭ ਦਵਾਈ ਥਿੰਦ ਮੁਹੱਈਆ ਹਸਪੀਟਲ ਵੱਲੋਂ ਮੁਹੱਈਆ ਕਰਵਾ ਰਹੀ ਹੈ।
ਬਾਬਾ ਜੀ, ਜਿਹੜੀਆਂ ਇਹ ਸੇਵਾਵਾਂ ਕਦੋਂ ਤੱਕ ਜਾਰੀ ਰਹਿਣਗੀਆਂ?
ਇਸ ਮਾਮਾ ਜੀ ਭਗਵਾਨ ਕਿਰਪਾ ਕਰੇ ਜੀ। ਹੁਣ ਅਸੀਂ ਜੀ ਹੁਣ ਇਹ ਲੋਕ ਪਰਿਵਾਰ ਆਪਣੇ ਘਰਾਂ ਵਿੱਚ ਚਲੇ ਗਏ ਨੇ ਪਾਣੀ ਉਤਰਨ ਦੇ ਕਰਕੇ। ਹੁਣ ਅਸੀਂ ਇਹਨਾਂ ਦੇ ਘਰਾਂ ਦੇ ਲਈ ਕਿੱਟਾਂ ਬਣਾ ਰਹੇ ਹਾਂ ਰਾਸ਼ਨ ਦੀਆਂ, ਕੋਈ ਜਿਹੜਾ ਪੁਰਾਣਾ ਰਾਸ਼ਨ ਇਹਨਾਂ ਦਾ ਖਰਾਬ ਹੋ ਚੁੱਕਾ, ਇਹਨਾਂ ਕੋਲ ਸੰਭਾਲਿਆ ਨਹੀਂ ਗਿਆ ਕਿਉਂਕਿ ਸਲਾਬ ਸੀ, ਨਮੀ ਸੀ, ਨਮੀ ਕਰਕੇ ਆਟਾ, ਦਾਲ ਸਭ ਚੀਜ਼ਾਂ ਖਰਾਬ ਹੋ ਚੁੱਕੀਆਂ ਨੇ। ਉਹਨਾਂ ਲਈ ਨਵੀਆਂ ਕਿੱਟਾਂ ਬਣਨ ਜਾ ਰਹੀਆਂ ਨੇ ਔਰ ਬੜੀ ਜਲਦੀ ਇਹਨਾਂ ਨੂੰ ਨਵੀਆਂ ਕਿੱਟਾਂ ਕਰਿਆਨੇ ਦੀਆਂ ਜਿਹੜੀਆਂ ਮੁਹੱਈਆ ਕਰਵਾਈਆਂ ਜਾਣਗੀਆਂ। ਔਰ ਇਹਨਾਂ ਦੀ ਜਿਸ ਤਰ੍ਹਾਂ ਕਈਆਂ ਦੇ ਮਕਾਨ ਖਰਾਬ ਹੋ ਗਏ ਨੇ, ਕਮਰੇ ਖਰਾਬ ਹੋ ਗਏ ਨੇ, ਉਹਨਾਂ ਕਮਰਿਆਂ ਦੀ ਮੰਗ ਵਾ, ਜਾਂ ਜ਼ਮੀਨਾਂ ਜਿਹੜੀਆਂ ਉਪਜਾਊ ਕਰਵਾ ਕੇ ਦੇ ਨੇ ਉਹਨਾਂ ਦੀ ਮੰਗ ਵਾ, ਉਹਨਾਂ ਦੇ ਉੱਤੇ ਟਰਸਟ ਵੱਲੋਂ ਜਲਦੀ ਜਲਦੀ ਵਿਚਾਰ ਕੀਤਾ ਜਾਊਗਾ ਕਿ ਇਹਨਾਂ ਦੀ ਮਦਦ ਕਿਸ ਤਰ੍ਹਾਂ ਕੀਤੀ ਜਾਵੇ।
ਅੱਛਾ, ਦਾਨੀ ਸੱਜਣਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਦਾਨੀ ਸੱਜਣਾਂ ਨੂੰ ਇਹੋ ਅਪੀਲ ਆ ਕਿ ਜ਼ਮੀਨੀ ਪੱਧਰ ਤੇ ਜਾਓ, ਕਿਉਂਕਿ ਆਮ ਬੰਦਾ ਅਜੇ ਵੀ ਉਹਦੇ ਤੱਕ ਚੀਜ਼ ਨਹੀਂ ਪਹੁੰਚ ਰਹੀ, ਕਿਉਂਕਿ ਉਹ ਆਉਂਦੇ ਨੇ ਪਿੰਡ ਦੇ ਮੋਢੀਆਂ ਨੂੰ ਜਾਂ ਵੱਡਿਆਂ ਲੋਕਾਂ ਨੂੰ ਮਿਲਦੇ ਨੇ, ਉਹ ਆਪ ਰਾਸ਼ਨ ਰਖਾ ਲੈਂਦੇ ਨੇ ਜਾਂ ਆਪਣੇ ਚਾਹੁਣ ਵਾਲੇ ਪਿੰਡਾਂ ਵਿੱਚ ਕਈਆਂ ਦਾ ਵੋਟਾਂ ਦਾ ਚੱਕਰ, ਕਈਆਂ ਦੇ ਲੜਾਈ ਝਗੜੇ, ਕਈਆਂ ਦੀ ਇੱਕ ਨਾਲ ਬਣਦੀ ਦੂਜੇ ਨਾਲ ਨਹੀਂ ਬਣਦੀ। ਇਹ ਚੀਜ਼ਾਂ ਜਿਹੜੀਆਂ ਸ਼ੁਰੂ ਤੋਂ ਆਪਾਂ ਵੇਖਦੇ ਆਉਂਦੇ ਦੁਨੀਆ ਦੇ ਵਿੱਚ ਹੈਗੀਆਂ ਨੇ। ਦਾਨੀ ਸੱਜਣ ਜ਼ਮੀਨੀ ਪੱਧਰ ਤੇ ਜਾਣ, ਆਪ ਜਾ ਕੇ ਵੇਖਣ ਕਿ ਕਿਹਨੂੰ ਕਿਹੜੀ ਚੀਜ਼ ਦੀ ਲੋੜ ਆ, ਜਿਹੜੀ ਚੀਜ਼ ਦੀ ਲੋੜ ਉਹਨੂੰ ਉਸ ਨੂੰ ਮੁਹੱਈਆ ਕਰਵਾਉਣ। ਮੰਜੇ ਨਹੀਂ ਹੈਗੇ ਜੀ, ਗੱਦੇ ਨਹੀਂ ਹੈਗੇ, ਬਿਸਤਰੇ ਨਹੀਂ ਹੈਗੇ, ਭਾਂਡੇ ਖਰਾਬ ਹੋ ਗਏ, ਕਿਉਂਕਿ ਦਸ ਦਸ ਫੁੱਟ ਤੱਕ ਘਰ ਲੋਕਾਂ ਦੇ ਪਾਣੀ ਵਿੱਚ ਡੁੱਬੇ ਰਹੇ ਨੇ ਤੇ ਬਾਰਾਂ ਤੇਰਾਂ ਫੁੱਟ ਦੀ ਲੈਂਟਰ ਦੀ ਛੱਤ ਹੁੰਦੀ ਆ ਜਾਂ ਬਾਲਿਆਂ ਦੀ ਛੱਤ ਹੁੰਦੀ ਆ। ਜ਼ਮੀਨੀ ਪੱਧਰ ਤੇ ਜਾ ਕੇ ਦੇਖਣਗੇ ਕਿਹਦੀ ਕੋਈ ਲੋੜ ਆ। ਦਾਨੀ ਸੱਜਣਾਂ ਨੂੰ ਮੇਰੀ ਵੀ ਬੇਨਤੀ ਆ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਥਰੂ ਕਿ ਤੁਸੀਂ ਬੇਸ਼ੱਕ ਸਾਡੇ ਨਾਲ ਸੰਪਰਕ ਕਰੋ, ਅਸੀਂ ਆਪਣੀ ਟੀਮ ਦੇ ਬੰਦੇ ਨਾਲ ਭੇਜਾਂਗੇ, ਤੁਸੀਂ ਜਾ ਕੇ ਉਹਨੂੰ ਹੀ ਉਹ ਚੀਜ਼ ਦਿਓ ਜਿਹਨੂੰ ਲੋੜ ਹੈਗੀ ਆ। ਅਜੇ ਵੀ ਕਈਆਂ ਕੋਲ ਕਰਿਆਨਾ ਨਹੀਂ ਹੈਗਾ, ਚਾਹੇ ਦਾਨੀ ਸੱਜਣ ਕਹੀ ਜਾਂਦੇ ਕਰਿਆਨਾ ਬੜਾ ਭੇਜਤਾ, ਚਾਰਾ ਬੜਾ ਭੇਜਤਾ, ਚਾਰਾ ਵੀ ਨਹੀਂ ਹੈਗਾ ਜੀ ਅਜੇ, ਅਜੇ ਵੀ ਮਤਲਬ ਕਹਿੰਦੇ ਅਚਾਰ ਨਹੀਂ ਹੈਗਾ, ਪੱਠੇ ਨਹੀਂ ਹੈਗੇ, ਬੜੀ ਦਿੱਕਤ, ਬੜੀਆਂ ਪਰੇਸ਼ਾਨੀਆਂ ਹੈਗੀਆਂ ਨੇ ਅਜੇ ਵੀ, ਕਿਉਂਕਿ ਦੇਖੋ ਫਸਲ ਤੇ ਹੈਗੀ ਨਹੀਂ ਤੇ ਚਾਰ ਅਚਾਰ ਫੀਡ ਚੋਕਰ ਸਭ ਕੁਝ ਪਸ਼ੂ ਨੇ ਤੇ ਖਾਣਾ ਹੀ ਖਾਣਾ ਜੀ।
ਔਰ ਪਸ਼ੂ ਵੀ ਬਿਮਾਰੀਆਂ ਦੇ ਉੱਤੇ ਮਤਲਬ ਡਿਪੈਂਡ ਕਰ ਰਹੇ ਨੇ, ਪਸ਼ੂਆਂ ਨੂੰ ਵੀ ਬਹੁਤ ਜ਼ਿਆਦਾ ਬਿਮਾਰੀਆਂ ਲੱਗ ਰਹੀਆਂ ਨੇ। ਔਰ ਗੁਰੂ ਮਹਾਰਾਜ ਮਾਤਾ ਸਰਪ੍ਰੀਤ ਦੇਵੀ ਜੀ ਰਹਿਨਮਾਈ ਹੇਠਾਂ ਅਸੀਂ ਬੜੀ ਜਲਦੀ ਡੰਗਰਾਂ ਦੇ ਇਲਾਜ ਵਾਲਾ ਵੀ ਮਤਲਬ ਸ਼ੁਰੂ ਕਰਨ ਜਾ ਰਹੇ ਕੈਂਪ, ਕਿ ਜਿਹੜੇ ਪਸ਼ੂਆਂ ਉਹਨਾਂ ਨੂੰ ਵੀ ਮੈਡੀਕਲ ਸਹੂਲਤ ਦਿੱਤੀ ਜਾਵੇ, ਉਹਨਾਂ ਦੇ ਲਈ ਵੀ ਇਲਾਜ ਸ਼ੁਰੂ ਕਰਨ ਜਾ ਰਹੇ ਆ ਮੰਦਰ ਟਰਸਟ।
ਧੰਨਵਾਦ।